ਅਸੀਂ ਪੰਦਰਾਂ ਅਗਸਤ ਦੇ ਮੌਕੇ ਤੇ ਸਪੈਸ਼ਲ ਨਾਕਾਬੰਦੀ ਕਰ ਰਹੇ ਹਾਂ। ਸਾਡੇ ਅ, ਆਪਣਾ HiTech ਨਾਕਾਸ ਵੀ ਇਨ ਪਲੇਸ ਹੈਗੇ ਹੈ ਤੇ ਅਸੀਂ ਗੱਡੀਆਂ ਦੀ ਚੈਕਿੰਗ ਕਰ ਰਹੇ ਹਾਂ। ਅਸੀਂ ਸਾਰੇ ਹੋਟਲ ਐਸੋਸੀਏਸ਼ਨ ਨੂੰ ਅਪੀਲ ਵੀ ਕੀਤੀ ਹੈ ਕਿ ਸਾਰੇ ਰਜਿਸਟਰ ਮੇਨਟੇਨ ਕਰਨ। ਜੇ ਕੋਈ ਵੀ ਤੁਹਾਨੂੰ ਉਹਨਾਂ ਨੂੰ ਲੱਗਦਾ ਹੈ ਕਿ ਕੋਈ ਵੀ ਮਾੜਾ ਬੰਦਾ ਆਇਆ ਹੈ, ਉਹ ਸਾਨੂੰ ਜਾਂ ਥਾਣੇ ਜਾਂ ਹਰ ਅਫਸਰ ਦਾ ਨੰਬਰ ਵੈਬਸਾਈਟ ਤੇ ਹੈਗਾ ਹੈ ਤੇ ਉਸ ਤੋਂ ਇਲਾਵਾ ਕੰਟਰੋਲ ਰੂਮ ਤੇ ਵੀ ਇਨਫੋਰਮ ਕਰ ਸਕਦੇ ਇੱਕ ਸੌ ਬਾਰਾਂ ਤੇ। HiTech ਨਾਕਾ ਸਾਡੇ ਚਾਰ ਲੱਗੇ ਹੈ, ਉਸ ਤੋਂ ਇਲਾਵਾ ਸੱਤ ਨਾਕੇ ਵੀ ਚੌਵੀ ਘੰਟੇ ਦੇ ਚੱਲ ਰਹੇ, ਸੋ ਟੋਟਲ ਗਿਆਰਾਂ ਨਾਕੇ ਸਾਡੇ ਚੱਲ ਰਹੇ ਹੈ।
ਗੁਰੂ ਨਗਰੀ ਦੇ ਵਿੱਚ ਪੰਦਰਾਂ ਅਗਸਤ ਨੂੰ ਲੈ ਕੇ ਕੀ ਕੁਝ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ, ਕੀ ਕੁਝ ਸਿਕਿਉਰਿਟੀ ਵਧਾਈ ਗਈ ਹੈ, ਤਾਂ ਸਾਡੇ ਨਾਲ ਮੌਜੂਦ ਹੈਗੇ ਨੇ ਇਸ ਵਕਤ D C P law and order Alam Vijay Singh ji. ਤਾਂ ਸਰ, ਸਭ ਤੋਂ ਪਹਿਲਾਂ ਸਰ, ਪੰਦਰਾਂ ਅਗਸਤ ਨੇੜੇ ਆ ਰਹੀ ਆ, ਤਾਂ ਕੀ ਕੁਝ ਸ਼ਹਿਰ ਦੇ ਵਿੱਚ ਸੁਰੱਖਿਆ ਨੂੰ ਲੈ ਕੇ ਪ੍ਰਬੰਧ ਕੀ ਕੀਤੇ ਗਏ ਨੇ?
ਅਸੀਂ ਪੰਦਰਾਂ ਅਗਸਤ ਦੇ ਮੌਕੇ ਤੇ ਸਪੈਸ਼ਲ ਨਾਕਾਬੰਦੀ ਕਰ ਰਹੇ ਹਾਂ। ਸਾਡੇ ਅ, ਆਪਣਾ HiTech ਨਾਕਾਸ ਵੀ ਇਨ ਪਲੇਸ ਹੈਗੇ ਹੈ ਤੇ ਅਸੀਂ ਗੱਡੀਆਂ ਦੀ ਚੈਕਿੰਗ ਕਰ ਰਹੇ ਹਾਂ, ਹੋਟਲ ਸਰਾਵਾਂ ਦੀ, ਉਸ ਤੋਂ ਬਾਅਦ ਸ਼ੱਕੀ ਬੰਦਿਆਂ ਦੀ। ਸਾਡੇ ਕੈਸੋ ਆਪਰੇਸ਼ਨ ਚੱਲ ਰਿਹਾ ਹੈ, ਈਗਲ ਆਪਰੇਸ਼ਨ ਚੱਲ ਰਿਹਾ ਹੈ ਤੇ ਅ, ਅਸੀਂ ਸਾਰੇ ਹੋਟਲ ਐਸੋਸੀਏਸ਼ਨ ਨੂੰ ਅਪੀਲ ਵੀ ਕੀਤੀ ਹੈ ਕਿ ਸਾਰੇ ਰਜਿਸਟਰ ਮੇਨਟੇਨ ਕਰਨ। ਜੇ ਕੋਈ ਵੀ ਤੁਹਾਨੂੰ ਉਹਨਾਂ ਨੂੰ ਲੱਗਦਾ ਹੈ ਕਿ ਕੋਈ ਵੀ ਮਾੜਾ ਬੰਦਾ ਆਇਆ ਹੈ, ਉਹ ਸਾਨੂੰ ਜਾਂ ਥਾਣੇ ਜਾਂ ਹਰ ਅਫਸਰ ਦਾ ਨੰਬਰ ਵੈਬਸਾਈਟ ਤੇ ਹੈਗਾ ਹੈ ਤੇ ਉਸ ਤੋਂ ਇਲਾਵਾ ਕੰਟਰੋਲ ਰੂਮ ਤੇ ਵੀ ਇਨਫੋਰਮ ਕਰ ਸਕਦੇ ਇੱਕ ਸੌ ਬਾਰਾਂ ਤੇ।
ਸਰ, ਇਸ ਦੇ ਵਿੱਚ ਖਾਸ ਤੌਰ ਤੇ ਜਿਹੜੇ ਹੋਟਲ ਵਾਲੇ ਓਨਰਸ ਹੈਗੇ ਨੇ ਜਾਂ ਹੋਟਲ ਦੇ ਜੋ ਲੋਕ ਹੈਗੇ ਨੇ, ਇੰਡਸਟਰੀ ਹੈਗੀ ਆ, ਉਹਨਾਂ ਕੋਲ ਕੋਈ ਰਜਿਸਟਰ ਨੰਬਰ ਵੀ ਮੰਗੇ ਜਾ ਰਹੇ ਨੇ?
ਉਹਨਾਂ ਕੋਲ ਅਸੀਂ ਚੈਕਿੰਗ ਕਰ ਰਹੇ ਹਾਂ। ਉਹ ਉਹਨਾਂ ਦੇ ਜਿਹੜੇ ਗੈਸਟ ਆਏ ਹੋਏ ਹੈ, ਠਹਿਰੇ ਹੋਏ ਹੈ, ਅਸੀਂ ਚੈਕਿੰਗ ਕਰ ਰਹੇ ਹਾਂ ਕਿ ਉਹ ਆਪਣਾ ਪ੍ਰੋਪਰ ਆਈਡੈਂਟੀਫਿਕੇਸ਼ਨ ਦੇ ਕੇ ਰਹਿ ਰਹੇ ਹੈ ਜਾਂ ਬਿਨਾਂ ਵੈਸੇ ਹੀ ਰਹਿ ਰਹੇ ਹੈ।
ਜੀ। ਤਾਂ ਸਰ, ਇਸ ਦੇ ਨਾਲ ਨਾਲ ਵਿਸ਼ੇਸ਼ ਤੌਰ ਤੇ ਜੋ ਗੁਰੂ ਨਗਰੀ ਦੇ ਵਿੱਚ ਕਿੰਨੇ ਨਾਕੇ ਇਸ ਵਕਤ ਲੱਗੇ ਹੋਏ ਨੇ, ਕਿਉਂਕਿ ਖਾਸ ਕਰਕੇ ਜਿਹੜਾ HiTech ਨਾਕੇ ਜਿੱਦਾਂ ਤੁਸੀਂ ਦੱਸਿਆ, ਉਹਨਾਂ ਦੀ ਕਿੰਨੀ ਕੁੱਲ ਗਿਣਤੀ, ਕਿਉਂਕਿ ਵਿਸ਼ੇਸ਼ ਤੌਰ ਤੇ ਜੋ ਇਨਰ ਐਂਡ ਆਊਟਰ ਪੁਆਇੰਟ ਹੈਗੇ ਨੇ ਉੱਥੋਂ ਸਭ ਤੋਂ ਜ਼ਿਆਦਾ ਜਿਹੜੀ ਆ ਝਾਤ ਰੱਖਣ ਦੀ ਲੋੜ ਹੁੰਦੀ ਹੈ, ਤਾਂ ਕਿੰਨੇ ਕੁ ਟੋਟਲ ਨਾਕੇ ਹੈਗੇ?
HiTech ਨਾਕਾ ਸਾਡੇ ਚਾਰ ਲੱਗੇ ਹੈ, ਉਸ ਤੋਂ ਇਲਾਵਾ ਸੱਤ ਨਾਕੇ ਵੀ ਚੌਵੀ ਘੰਟੇ ਦੇ ਚੱਲ ਰਹੇ, ਸੋ ਟੋਟਲ ਗਿਆਰਾਂ ਨਾਕੇ ਸਾਡੇ ਚੱਲ ਰਹੇ ਹੈ।
ਤਾਂ ਸਰ, ਇਸ ਦੇ ਨਾਲ ਨਾਲ ਵਿਸ਼ੇਸ਼ ਤੌਰ ਤੇ ਕੋਈ ਹੋਰ ਵੀ ਫੋਰਸ ਦੀ ਲੋੜ ਹੈਗੀ ਆ ਕਿ ਜਿਹੜੀ ਤੈਨਾਤ ਕੀਤੀ ਗਈ ਹੋਵੇ ਅ, ਪੰਜਾਬ ਪੁਲਿਸ ਤੋਂ ਇਲਾਵਾ ਜਿਹੜੀ ਆ ਹੋਰ ਵੀ?
ਮਾਨਯੋਗ ਡੀਜੀਪੀ ਸਾਹਿਬ ਅ, ਨੇ ਸਾਨੂੰ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਪੰਜ ਕੰਪਨੀਆਂ ਐਡੀਸ਼ਨਲ ਦਿੱਤੀਆਂ ਤੇ ਉਹ ਵੀ ਅਸੀਂ ਨਾਕਿਆਂ ਤੇ ਲਾਈ ਹੈ ਤੇ ਚੌਵੀ ਆਵਰਸ ਨਾਕਾ ਚੱਲ ਰਿਹਾ ਸਾਡੇ।
ਸਰ, ਇੱਕ ਲਾਸਟ ਸਵਾਲ ਹੈ ਕਿ ਅ, ਜੋ ਖਾਸ ਕਰਕੇ ਪਿਛਲੇ ਕੁਝ ਦਿਨਾਂ ਤੋਂ ਇੱਕ ਤਾਂ ਨਸ਼ਾ ਤਸਕਰੀ ਆ, ਤਾਂ ਦੂਸਰੀ ਜੇ ਆਪਾਂ ਗੱਲ ਕਰ ਲਈਏ ਕਿ ਨਜਾਇਜ਼ ਹਥਿਆਰ, ਕਿਉਂਕਿ ਲਾਇਸੈਂਸੀ ਹਥਿਆਰ ਤੇ ਉਹਨਾਂ ਨੂੰ ਮਿਲਦੇ ਜਿਨ੍ਹਾਂ ਨੂੰ ਲੋੜ ਹੁੰਦੀ ਆ, ਬਣਨ ਲੱਗੇ ਵੀ ਸਾਰੀ ਇਨਕੁਆਇਰੀ ਹੁੰਦੀ ਆ, ਲੇਕਿਨ ਜਿਹੜੇ ਨਜਾਇਜ਼ ਹਥਿਆਰ ਆ ਰਹੇ ਨੇ ਉਹ ਬੰਦਿਆਂ ਨੂੰ ਕਿਸ ਤਰੀਕੇ ਨਾਲ ਟਰੇਸ ਕਰ ਰਹੇ ਹੋ, ਤਾਂ ਉਹਨਾਂ ਤੇ ਕਿੱਦਾਂ ਕਾਰਵਾਈ ਕਰ ਰਹੇ ਹੋ?
ਅਸੀਂ ਆਪਣੇ ਇੰਟੈਲੀਜੈਂਸ ਵਿੰਗ ਨਾਲ ਤੇ ਸਾਡੇ ਪਰਸਨਲ ਹਿਊਮਨ ਇੰਟ ਨਾਲ ਅਸੀਂ ਟਰੈਕ ਡਾਊਨ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਜੇ ਵੀ ਕੋਈ ਜਿਹੜਾ ਵੀ ਕੋਈ ਇਹੋ ਜਿਹਾ ਨਜਾਇਜ਼ ਹਥਿਆਰ ਜਾਂ ਕੋਈ ਵੀ ਨਜਾਇਜ਼ ਐਕਟੀਵਿਟੀ ਕਰਦਾ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਚ ਹੋਏਗਾ, he will be taken to task ਤੇ law will takes its own course.
ਆਉਣ ਵਾਲੇ ਦਿਨਾਂ 'ਚ ਸਖਤੀ ਪੂਰੀ ਦੇਖਣ ਨੂੰ ਮਿਲੇਗੀ ਗੁਰੂ ਨਗਰੀ 'ਚ?
ਪਿਛਲੇ ਪੂਰੇ ਪੰਦਰਾਂ ਦਿਨਾਂ ਤੋਂ, ਸਿੰਸ ਅਗਸਤ ਇੱਕ, ਅਸੀਂ ਪ੍ਰੋਪਰ ਗਿਆਰਾਂ ਨਾਕੇ ਚੱਲ ਰਹੇ ਹੈ ਤੇ ਪ੍ਰੋਪਰ ਸਖਤੀ ਹੋਈ ਹੋਈ ਹੈ ਐਂਡ ਪ੍ਰੋਪਰ ਸਰਚ ਆਪਰੇਸ਼ਨ ਵੀ ਸਾਡੇ ਚੱਲ ਰਹੇ ਹੈ ਐਂਡ this will continue.
ਕਿਉਂਕਿ ਫੈਸਟੀਵਲ ਸੀਜ਼ਨ ਆਉਣ ਹੀ ਵਾਲਾ, ਕਿਉਂਕਿ ਪੰਦਰਾਂ ਅਗਸਤ ਤੋਂ ਬਾਅਦ ਸਾਰੇ ਫੈਸਟੀਵਲਸ ਵੀ ਸ਼ੁਰੂ ਹੋ ਜਾਣੇ ਆ, ਤਾਂ ਸ਼ਰਾਰਤੀ ਅਨਸਰਾਂ ਤੇ ਖਾਸ ਨਿਗਾਹਾਂ ਰੱਖੀਆਂ ਜਾਣਗੀਆਂ?
ਬਿਲਕੁਲ ਜੀ, ਸਾਡੀ ਲਿਸਟਾਂ ਬਣੀਆਂ ਹੋਈਆਂ, ਜਿਹੜੇ ਪਹਿਲਾਂ ਵੀ ਪੀਓਜ਼ ਰਹਿ ਚੁੱਕੇ ਆ ਜਾਂ ਕੋਈ ਬੇਲ ਤੇ ਹੈਗੇ ਆ, ਸਾਡੀ ਸਾਰੀ ਲਿਸਟਾਂ ਬਣੀਆਂ ਹੋਈਆਂ ਐਂਡ ਅਸੀਂ we are keeping a very close watch on them.
ਜੀ, ਤਾਂ ਜੀ ਬਿਲਕੁਲ ਜਿਵੇਂ ਤੁਸੀਂ ਦੇਖਿਆ ਸਨ ਡੀਸੀਪੀ ਆਲਮ ਵਿਜੇ ਸਿੰਘ, ਤਾਂ ਉਹਨਾਂ ਵੱਲੋਂ ਵਿਸ਼ੇਸ਼ ਤੌਰ ਉੱਤੇ ਸਾਰੀ ਜਾਣਕਾਰੀ ਜੋ ਆ ਸਾਡੇ ਨਾਲ ਸਾਂਝੀ ਕੀਤੀ ਗਿਆ ਤੇ ਕਿਹਾ ਗਿਆ ਕਿ ਅ, ਪੂਰੀ ਨਿਗਰਾਨੀ ਜਿਹੜੀ ਆ ਰੱਖੀ ਗਈ ਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਕੋਈ ਵੀ ਅ, ਜੋ ਅ, ਕਹਿ ਸਕਦੇ ਆ ਕਿ ਅ, ਸ਼ਰਾਰਤੀ ਅਨਸਰ ਕੋਈ ਸ਼ਰਾਰਤ ਕਰਦਾ ਦਿਖਾਈ ਦੇਗਾ ਤਾਂ ਉਸ ਦੇ ਉੱਤੇ ਜਿਹੜੀ ਆ ਕਾਨੂੰਨੀ ਕਾਰਵਾਈ ਕਰ ਦਿੱਤੀ ਜਾਏਗੀ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ਰ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।